ਲੈ ਕਮਾਲ ਦੀ ਗੱਲ ਆ, ਕੀ ਕਰਨਾ ਹੀ ਤੂੰ ਇੱਥੇ?
ਕੋਈ ਨੀ, ਕੱਪੜੇ ਪਾਏ ਸੀ ਸੁੱਕਣੇ ਤੇ ਥੋੜੇ
ਮੈਂ ਪੂਰੇ ਘਰ ਚ ਲੱਭਦਾ ਆਇਆ ਤੈਨੂੰ।
ਉਹ ਗਿੱਲੇ ਹੀ ਕੱਪੜੇ ਤੇ ਮੈਂ ਕਿਹਾ ਚੱਲ ਧੁੱਪੇ ਕਰ ਦੇਵਾਂ ਸਟੈਂਡ ਜਿਹੜੇ ਹੈਗੇ ਥੋੜੇ ਬਹੁਤੇ ਸਿੱਲ ਤੇ ਸੁੱਕ ਜਾਣ।
ਚੱਲ ਕੋਈ ਗੱਲ ਨਹੀਂ ਆ।
ਤੇ ਤੈਨੂੰ ਕਿਹੜਾ ਜ਼ਰੂਰੀ ਕੰਮ ਪੈ ਗਿਆ, ਮੈਂ ਤੁਹਾਨੂੰ ਲੰਮੇ ਪਿਆਂ ਤੇ ਛੱਡ ਕੇ ਆਈ।
ਉਹ ਮੈਂ ਵੇਖਣ ਦਿਆ ਸੀ ਵੀਡੀਓ, ਵੇਂਦੇ ਵੇਂਦੇ ਵਿੱਚ ਪਕੌੜੇ ਦੇ ਹੈਗੇ ਮੈਨੂੰ, ਤੇ ਮਨ ਕਰਾਇਆ ਪਕੌੜਿਆਂ ਨੂੰ, ਤੇ ਮੈਂ ਕਿਹਾ ਚੱਲ ਪਕੌੜੇ ਬਣਵਾ ਕੇ ਖਾਂਦੇ ਆ।
ਹਾਂਜੀ। ਅੱਛਾ। ਤੇ ਕੋਈ ਗੱਲ ਨੀ, ਪਕੌੜੇ ਤੇ ਬਣਾ ਲੈਨੇ ਆ, ਤੇ ਗਰਮੀ ਬੜੀ ਜੇ ਤੇ ਫਿਰ ਪਾਣੀ ਪੀ ਪੀ ਤੇ ਬੁਰਾ ਹੀ ਹਾਲ ਹੋ ਜਾਣਾ।
ਤੇ ਫੇਰ ਕੀ ਹੋ ਚੱਲਿਆ, ਪਾਣੀ ਪੀ ਲਾਂਗੇ। ਪਕੌੜੇ ਬਣਾ ਤੂੰ ਕੋਈ ਨਹੀਂ, ਚਾਹ ਪੀ ਲਾਂਗੇ ਪਕੌੜਿਆਂ ਦੇ ਨਾਲ, ਫੇਰ ਨਹੀਂ ਤੇਜ਼ ਲੱਗਦੀ ਹੁੰਦੀ।
ਚੱਲ ਠੀਕ ਆ। ਮੈਂ ਤੇ
ਆਹੋ, ਨਾਲੇ ਹੁਣ ਨੀ ਪਕੌੜੇ ਖਾਣੇ ਤੇ ਦੱਸ ਮੈਂ ਕਦੋਂ ਖਾਣੇ ਆ? ਅੱਗੇ ਤੇ ਕਦੀ ਭਾਬੀ ਦੇ ਮੂੰਹ ਵੱਲ ਵੇਖਦੇ, ਕਦੀ ਭੈਣ ਦੇ ਮੂੰਹ ਵੱਲ ਵੇਖਦੇ, ਹੁਣ ਤੇ ਤੈਨੂੰ ਆਰਡਰ ਮਾਰੇ ਤੈਨੂੰ ਪਕੌੜੇ ਮਿਲ ਜਾਣੇ ਆ।
ਨਹੀਂ, ਮੈਂ ਹੁਣ ਨਹੀਂ ਖਾਣੇ, ਕਦੋਂ ਖਾਣੇ? ਪਕੌੜੇ ਖਾਣ ਦਾ ਵੀ ਕੋਈ ਮੌਸਮ ਹੁੰਦਾ, ਮੈਨੂੰ ਦੱਸੋ।
ਆਹੋ, ਹੁਣ ਆਰਡਰ ਮਾਰਿਆ ਉਸ ਵੇਲੇ ਪਕੌੜੇ ਮਿਲ ਜਾਂਦੇ ਨੇ ਮੈਨੂੰ, ਤਾਂ ਕਰਕੇ।
ਚਲੋ ਠੀਕ ਆ, ਕੋਈ ਗੱਲ ਨਹੀਂ।
ਆਹੋ, ਬਣਾ ਲਾ ਤੇ ਨਾਲੇ ਕੰਮ ਥੋੜਾ ਧੁੱਪੇ ਘੱਟ ਕਰਿਆ ਕਰ, ਸਾਰੀ ਦੁਪਹਿਰ ਤੇ ਲੱਗੀ ਰਹਿੰਦੀ ਆ ਤੇ ਕਿਤੇ ਬਹਿ ਬਲੂ ਜਾਇਆ ਕਰ।
ਉਹ ਜੇ ਇੱਕ ਦਿਨ ਕੱਪੜੇ ਨਾ ਧੋਈਏ ਤੇ ਬੜਾ ਬੁਰਾ ਹਾਲ ਹੋ ਜਾਂਦਾ ਜੇ। ਜੇ ਮੈਂ ਨਾ ਧੋਵਾਂ ਤੇ ਫਿਰ ਦੀਦੀ ਫੜ ਕੇ ਧੋਣ ਡੈ ਪੈਂਦੀ ਆ, ਰੁਪਿੰਦਰ।
ਆਹੋ, ਚਲੋ ਉਹ ਵਿਚਾਰੀ ਰੁਪਿੰਦਰ ਵੀ ਸੋਚਦੀ ਆ ਵੀ ਚੱਲ ਕੋਈ ਗੱਲ ਨਹੀਂ, ਮੈਂ ਹੱਥ ਪੋਤਾ ਮਰਾ ਲੈਂਦੀ ਆ।
ਆਹੋ, ਤੇ ਫਿਰ ਮੈਂ ਉਹਨਾਂ ਨੂੰ ਮੌਕਾ ਹੀ ਨਹੀਂ ਦਿੰਦੀ, ਮੈਂ ਧੋ ਲੈਣੀ ਫਟਾਫਟ। ਮੈਂ ਕਹਿੰਦੀ ਉਹਨਾਂ ਨੇ ਫੜ ਕੇ ਬਹਿ ਜਾਣਾ ਵਾ ਵੀ ਮੈਂ ਧੋਨੀ ਕੱਪੜੇ, ਤੁਸੀਂ ਆਹ ਕਰ ਲਓ ਤੇ ਆਹ ਕਰ ਲਓ।
ਆਹੋ, ਕੋਮਲ ਨੂੰ ਤੇ ਕੋਈ ਹੈ ਨਹੀਂਗਾ, ਖਿਆਲ ਨਹੀਂ ਹੈਗਾ ਕੱਪੜੇ ਕੁਪੜਿਆਂ ਦਾ ਉਹਨੂੰ ਤੇ ਕੋਈ।
ਕੋਈ ਨੀ, ਉਹ ਵੀ ਫਿਰ ਕੰਮ ਜਾਂਦੀ ਆ ਤੇ ਫਿਰ ਕੰਮ ਤੋਂ ਆਣ ਕੇ ਥੱਕ ਜਾਂਦਾ ਬੰਦਾ, ਨਹੀਂ ਨਾ ਹੁੰਦਾ। ਤੇ ਚੱਲ ਮੈਂ ਤੇ ਘਰੇ, ਮੈਂ ਵਿਹਲੀ ਨੇ ਕੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ ਆ, ਚੱਲ ਤੂੰ ਬਣਾ ਲਾ ਫਿਰ ਪਕੌੜੇ ਚੰਗਾ।
ਹਾਂਜੀ, ਬਣਾਉਣੀ।
ਮੈਂ ਆਉਣਾ, ਰੋਜ਼ ਆਉਣੇ ਫਿਰ, ਤੂੰ ਚਿਰ ਬਣਾ ਪਕੌੜੇ।
ਤੇ ਤੁਸੀਂ ਕਿੱਥੇ ਤੁਰ ਪਏ ਹੋ?
ਮੈਂ ਆਉਣਾ ਮਾੜਾ ਜਿਹਾ, ਮੰਮੀ ਲਹਾਵਾਂ ਮਾੜਾ ਜਿਹਾ, ਕਿਹੜਾ ਮਾੜਾ ਵਾ ਇੱਕ ਵਾਰੀ।
ਫਿਰ ਆ ਜਾਇਓ, ਮੈਂ ਜਲਦੀ ਬਣਾ ਲੈਣੇ ਆ।
ਮਾਂ ਤੂੰ ਬਣਾ ਲੈ, ਚਲ ਮੈਂ ਆ ਗਿਆ ਬਸ, ਮੈਂ ਹੁਣੇ, ਕੋਈ ਗੱਲ ਨਹੀਂ।
ਠੀਕ। ਆਏ ਹਾਏ, ਕਰਦ ਵੱਜ ਚੱਲੀ ਹੁਣੇ।
ਪੁੱਤ, ਤੂੰ ਆਲੂ ਕੱਟਣ ਡੈ ਪਈ ਆ? ਦਾਲ ਤੇ ਸਵੇਰੇ ਬਣਾਈ ਸੀ, ਕੀ ਗੱਲ ਮਨੀ ਨੇ ਖਾਧੀ ਨੀ ਦਾਲ?
ਨਹੀਂ ਮੰਮੀ ਜੀ, ਦਾਲ ਖਾ ਲਈ ਉਹਨਾਂ ਨੇ, ਉਦੋਂ ਹੀ ਰੋਟੀ ਖਾ ਲਈ ਸੀ ਤੇ ਹੁਣ ਕਹਿਣ ਡੇ ਸੀ ਪਾਲਕ ਹੈਗੀ ਬਾਹਰ ਥੋੜੀ ਜੀ ਤੇ ਉਹ ਸਾੜੀ ਜਾਣੀ ਆ ਤੇ ਤੁਸੀਂ ਪਕੌੜੇ ਕੱਢ ਲਓ। ਮੈਂ ਕਿਹਾ ਚੱਲ ਕੋਈ ਨਹੀਂ, ਪਕੌੜੇ ਕੱਢ ਲੈਨੇ ਆ।
ਚੱਲ ਪੁੱਤ, ਬਣਾ ਪਕੌੜੇ, ਖਵਾ ਮਨੀ ਨੂੰ, ਕਿਸੇ ਵੇਲੇ ਬੰਦੇ ਦਾ ਮਨ ਕਰਦਾ ਚੀਜ਼ ਖਾਣ ਨੂੰ।
ਉਹ ਤੇ ਗੱਲ ਮੰਮੀ ਜੀ ਠੀਕ ਆ, ਤੇ ਮੈਂ ਕਹਿਣ ਡਈ ਹਾਂ ਵੀ ਕੋਮਲ ਤੇ ਜੱਗੀ ਆ ਹੀ ਜਾਂਦੇ ਤੇ ਆਪਾਂ ਫੇਰ ਬਣਾ ਲੈਂਦੇ।
ਨਹੀਂ ਪੁੱਤ, ਉਹਨਾਂ ਸ਼ਾਮਾਂ ਨੂੰ ਹੀ ਆਉਣਾ, ਉਹਦਾ ਮਨ ਹੁਣ ਕਰਨ ਡਿਆ ਵਾ, ਤੂੰ ਉਹਨੂੰ ਗਰਮ ਗਰਮ ਕੱਢ ਕੇ ਖਵਾ ਹਾਂ ਤੇ ਕੋਮਲ ਜੱਗੀ ਆਊਗਾ ਤੇ ਫੇਰ ਵੇਖੀ ਜਾਂਦੀ ਆ, ਜਾਂ ਕੱਢ ਕੇ ਰੱਖ ਲਈ।
ਉਹੀ ਤੇ ਮੰਮੀ ਹੁਣ ਮੈਂ ਕੱਢ ਕੇ ਰੱਖਣੇ ਆ, ਉਹਨੇ ਫੇਰ ਗੁੱਸਾ ਕਰਨਾ ਕੋਮਲ ਨੇ, ਉਹਨੇ ਕਹਿਣਾ ਤੁਸੀਂ ਆਪ ਗਰਮ ਕੱਢ ਕੇ ਖਾ ਲਏ, ਮੇਰੇ ਲਈ ਤੇ ਬਚੇ ਹੀ ਰੱਖੇ ਹੋਣੇ ਆ, ਤੁਹਾਨੂੰ ਪਤਾ ਵੀ ਹੈਗਾ।
ਪੁੱਤ, ਇੰਨਾ ਥੱਲੇ ਵੀ ਨਹੀਂ ਲੱਗ ਕੇ ਰਹੀਦਾ। ਹੁਣ ਉਹ ਜੇ ਬਾਹਰੋਂ ਕੋਈ ਨਾ ਕੋਈ ਚੀਜ਼ ਖਾ ਆਉਂਦੇ ਆ ਤੇ ਤੁਹਾਨੂੰ ਦੱਸ ਕੇ ਹੀ ਖਾ ਕੇ ਆਉਂਦੇ ਆ।
ਨਹੀਂ ਮੰਮੀ, ਉਹ ਤੇ ਕੋਈ ਨਹੀਂ, ਚੱਲ ਉਹ ਵੀ ਕੰਮ ਧੰਦੇ ਜਾਂਦੇ, ਹੁਣ ਭੁੱਖ ਲੱਗੇ ਤੇ ਬਾਹਰੋਂ ਖਾਣਾ ਹੀ ਪੈਂਦਾ ਵਾ।
ਖਾਣਾ ਤੇ ਪੈਂਦਾ, ਤੇ ਫਿਰ ਘਰ ਵਾਲਿਆਂ ਨੂੰ ਭੁੱਖ ਨਹੀਂ ਲੱਗਦੀ? ਤੁਸੀਂ ਸਾਰੀ ਦਿਹਾੜੀ ਘਰ ਦਾ ਕਰਦੇ ਜੇ ਤੇ ਤੁਸੀਂ ਨਹੀਂ ਖਾ ਸਕਦੇ ਬਣਾ ਕੇ ਚੀਜ਼? ਉਹਨਾਂ ਨੂੰ ਉਡੀਕ ਕੇ ਹੀ ਖਾਣੀ ਆ ਤੂੰ।
ਚੱਲ ਚੱਲ ਕੋਈ ਨਹੀਂ ਮੰਮੀ, ਜੇ ਆਪਾਂ ਘਰ ਦਾ ਕਰਦੇ, ਉਹ ਵੀ ਤੇ ਬਾਹਰੋਂ ਚਾਰ ਪੈਸੇ ਕਮਾ ਕੇ ਲਿਆਉਂਦੇ ਕਰਦੇ ਹੀ ਆ ਹਨਾ ਉਹ ਵੀ ਤੇ।
ਪੈਸੇ ਧੀਏ ਕਮਾਉਂਦੀ ਆ ਤੇ ਉਹ ਆਪਣੇ ਲਈ ਕਮਾਉਣ ਡਈ ਆ, ਸਾਨੂੰ ਉਹਨੇ ਕਿਹੜੇ ਦੇਣੇ ਆ? ਅਸੀਂ ਆਪਣੇ ਖਰਚੇ ਆਪ ਚੁੱਕੇ ਆ, ਸਾਨੂੰ ਤੇ ਉਹ ਪੈਸਿਆਂ ਤੋਂ ਅੱਗੇ ਬੜਾ ਢਾਹ ਢਾਹ ਮਾਰਦੀ ਰਹੀ ਆ।
ਚਲੋ ਮੰਮੀ ਜੀ, ਤੁਹਾਡੀ ਗੱਲ ਹੋ ਰਿਹਾ ਹੁਣ ਤੇ ਮੈਂ ਫਿਰ ਥੋੜਾ ਕੋਈ ਗੱਲ ਕਰ ਸਕਦੀ ਹਨਾ।
ਨੀ ਧੀਏ, ਏਡੀ ਥੱਲੇ ਲੱਗ ਕੇ ਨਾ ਰਿਹਾ ਕਰ, ਥੋੜਾ ਜਿਹਾ ਤੂੰ ਵੀ ਦਬਕੇ 'ਚ ਹੀ ਰਿਹਾ ਕਰ। ਇੰਨਾ ਨਾ ਬ- ਬਹੁਤਾ ਹੀ ਥੱਲੇ ਲਿਫਦੀ ਜਾਨੀ ਤੂੰ, ਇੰਨਾ ਕਿ ਉਹਦੇ ਕੋਲ ਡਰਦੀ ਆ? ਕਿਹੜੀ ਗੱਲੋਂ ਡਰਦੀ ਆ?
ਮੰਮੀ, ਮੈਨੂੰ ਗੱਲ ਹੀ ਨਹੀਂ ਗਾੜੀਆਂ ਕਰਨੀ ਆਉਂਦੀ, ਮੈਂ ਕਿਹਾ ਆਪ ਹੀ ਉਹਨੇ ਕਹਿਣਾ ਮੈਂ ਹੱਥੀਂ ਦੇ।
ਏਦਾਂ ਤੇ ਉਹਨੇ ਫਿਰ ਤੇਰੇ ਸਿਰ ਤੇ ਚੜ ਜਾਣਾ।
ਕੀ ਕਰਾਂ ਮੰਮੀ, ਮੈਨੂੰ ਲੜਨਾ ਹੀ ਨਹੀਂ ਆਉਂਦਾ, ਹੈ ਤੇ ਕੰਮ ਹੀ ਆ ਕਹਿੰਦੀ ਤੇ ਮੈਂ ਕਰ ਲੈਨੀ ਆ।
ਪੁੱਤ, ਮੈਂ ਵੇਹਨੀ ਆ, ਸਾਰਾ ਕੰਮ ਤੂੰ ਕਰਦੀ ਆ, ਉਹ ਪਾਉਂਦੀ ਆ ਤੇਰੇ ਤੇ ਰੋਬ। ਮੈਂ ਇਹ ਥੋੜਾ ਕਹਿੰਨੀ ਆ ਵੀ ਤੁਸੀਂ ਇੱਕ ਦੂਜੀ ਨਾਲ ਰਲ ਕੇ ਨਾ ਰਹੋ। ਤੂੰ ਵੀ ਮੇਰੀ ਨੂੰਹ ਤੇ ਉਹ ਵੀ ਨੂੰਹ, ਤੇ ਉਹ ਜੱਗੀ ਵੀ ਮੇਰਾ ਪੁੱਤ ਤੇ ਤੂੰ ਉਹ ਮਨੀ ਵੀ ਮੇਰਾ ਪੁੱਤ ਵਾ। ਪਰ ਪੁੱਤ, ਮੈਂ ਆਨੀ ਆ ਵੀ ਇੰਨਾ ਨਾ ਕਦੇ ਉਹਨੂੰ ਪਾਣੀ ਦੇ ਦੇ ਮੰਜੇ ਤੇ, ਕਦੀ ਤੂੰ ਉਹਦੇ ਕੱਪੜੇ ਪ੍ਰੈਸ ਕਰਦੇ। ਮੈਂ ਵੀ ਧੀਏ ਸਭ ਕੁਝ ਵੇਹਨੀ ਆ, ਮੈਂ ਫੇਰ ਹੀ ਤੈਨੂੰ ਕਹਿੰਨੀ ਆ ਇੰਨਾ ਤੂੰ ਡਰ ਕੇ ਨਾ ਰਹੋ।
ਚਲੋ ਕੋਈ ਨਹੀਂ ਮੰਮੀ, ਮੈਂ ਹੌਲੀ ਹੌਲੀ ਆਦਤ ਪਾਉਂਗੀ ਵੀ ਉਹ ਵੀ ਆਪਣਾ ਕੰਮ ਆਪੇ ਕਰ ਲਿਆ ਕਰਨ ਤੇ ਮੈਨੂੰ ਨਾ ਆਖਿਆ ਕਰਨ। ਤੇ
ਜਿੰਨਾ ਹੱਕ ਧੀਏ ਉਹਦਾ ਬਣਦਾ, ਉਨਾ ਹੀ ਤੇਰਾ ਬਣਦਾ ਵਾ।
ਕੋਈ ਨਹੀਂ ਮੰਮੀ ਜੀ, ਮੈਂ ਤੁਹਾਡੀਆਂ ਗੱਲਾਂ ਨੂੰ ਪੱਲੇ ਬੰਨੂੰਗੀ, ਪਰ ਮੈਂ ਕੀ ਕਰਾਂ, ਮੇਰੇ ਕੁਝ ਵੀ ਬੋਲਣ ਆਖਣ ਤੋਂ ਪਹਿਲਾਂ ਹੀ ਉਹ ਮੈਨੂੰ ਕੰਮ ਦੱਸ ਦਿੰਦੇ ਨੇ ਤੇ ਮੈਂ ਵੀ ਆਖ ਦਿੰਦੀ ਚੱਲ ਮੇਰੀ ਭੈਣ ਆ, ਮੈਨੂੰ ਸਿਰ ਚੁੱਕ ਕੇ ਲਿਆਈ ਆ।
ਪਰ ਧੀਏ, ਭੈਣ ਤੇ ਹੈਗੀ, ਸਿਰ ਵੀ ਚੁੱਕ ਕੇ ਲਿਆਈ ਆ, ਪਰ ਫੇਰ ਵੀ ਤੂੰ ਥੋੜਾ ਹਿਸਾਬ ਨਾਲ ਰਹੋ ਨਾ। ਭੈਣਾਂ ਰਹਿੰਦੀਆਂ ਇੱਕ ਥਾਂ ਰਹਿੰਦੀਆਂ ਜੇ ਭੈਣਾਂ ਬਣ ਕੇ ਰਿਓ, ਪਰ ਇਹ ਆ ਕਿ ਇਹ ਥੋੜੀ ਆ ਕਿ ਹੁਣ ਭੈਣ ਦੇ ਚਾਅ ਦੇ ਵਿੱਚ ਤੂੰ ਫਿਰ ਥੱਲੇ ਹੀ ਲੱਗੀ ਜਾਏਂਗੀ ਉਹਦੇ।
ਨਹੀਂ ਮੰਮੀ, ਤੁਹਾਡੀ ਗੱਲ ਸਿਆਣੀ ਆ, ਸਹੀ ਗੱਲ ਆ ਤੁਹਾਡੀ। ਉਹ ਵੀ ਆ ਕੇ ਕੰਮ ਤੋਂ ਬਸ ਉਹਨਾਂ ਨੇ ਬਹਿ ਹੀ ਜਾਣਾ ਹੁੰਦਾ ਵਾ ਰਾਤ ਦੀ ਰੋਟੀ ਤੱਕ ਤੇ ਮੈਂ ਫੜਾਉਣੀ ਉਹਨਾਂ ਨੂੰ ਅੰਦਰ।
ਤੈਨੂੰ ਉਹਨੇ ਨੌਕਰਾਣੀ ਲਿਆਂਦਾ? ਇਹਦਾ ਮਤਲਬ ਕਿ ਜੇ ਤੂੰ ਭੈਣ ਸਮਝਿਆ ਵੀ ਭੈਣ ਦਾ ਰਿਸ਼ਤਾ ਕਰਾਤਾ ਤੇ ਨੌਕਰਾਣੀ ਥੋੜੀ ਆ ਤੂੰ ਉਹਦੀ, ਵੀ ਤੂੰ ਉਹਦੀ ਗੁਲਾਮੀ ਕਰੀ ਜਾਏਂਗੀ।
ਮੰਮੀ ਜੀ, ਮੈਂ ਪਤਾ ਕਿਹੜੀ ਗੱਲੋਂ ਘਬਰਾਉਂਦੀ ਆ, ਮੇਰੇ ਕਿਹੜਾ ਘਰ ਦੇ ਤੁਹਾਨੂੰ ਪਤਾ ਨਹੀਂ ਹਾਲਾਤ ਮੇਰੀ ਮਾਂ ਦੇ, ਮੇਰੇ ਘਰ ਦੇ।
ਧੀਏ, ਮੀਰੀ ਗਰੀਬੀ ਨਹੀਂ ਵੇਖੀ ਦੀ ਹੁੰਦੀ। ਜੇ ਉਹ ਮੀਰਾਂ ਦੀ ਧੀ ਆ ਤੇ ਮੀਰ ਰਾਤ ਉੱਠ ਕੇ ਖਾਂਦੇ ਆ, ਤੁਸੀਂ ਵੀ ਤੇ ਰੋਟੀ ਖਾ ਕੇ ਹੀ ਸੌਂਦੇ ਰਹੇ ਜੇ। ਇਹੋ ਜੀ ਗੱਲ ਮੁੜ ਕੇ ਨਹੀਂ ਕਰਨੀ ਮੀਰੀ ਗਰੀਬੀ ਵਾਲੀ ਆ ਜਿਹੜੀ।
ਚਲੋ ਕੋਈ ਨਹੀਂ ਮੰਮੀ ਜੀ, ਮੈਂ ਧਿਆਨ ਰੱਖੂੰਗੀ ਇਹਨਾਂ ਗੱਲਾਂ ਦਾ। ਹਰੀਆਂ ਮਿਰਚਾਂ ਪਾ ਲਾ ਮੰਮੀ ਜੀ ਪਕੌੜਿਆਂ 'ਚ?
ਹਾਂ, ਪਾ ਲਾ ਦੋ ਕੁ।
ਤੇ ਤੁਸ- ਤੁਸੀਂ ਮੈਨੂੰ ਨਾ ਪਾਲਕ ਲਿਆ ਦਿਓ ਬਾਹਰੋਂ ਤੋੜ ਕੇ।
ਮੈਂ ਲਿਆ ਦਿੰਨੀ ਆ ਪਾਲਕ, ਪਰ ਇਹ ਆ ਵੀ ਤੂੰ ਥੋੜਾ ਜਿਹਾ ਆਪਣਾ ਕੰਟਰੋਲ ਰੱਖ, ਏਡਾ ਵੀ ਨਾ ਉਹਦੇ ਥੱਲੇ ਲੇਫ ਲੇਫ ਕੇ ਰਹੋ ਵੀ ਮੇਰੀ ਭੈਣ ਮੇਰੀ ਭੈਣ ਦੇ ਚਾਅ ਦੇ ਵਿੱਚ ਹੀ।
ਨਹੀਂ ਕੋਈ ਨਹੀਂ ਮੰਮੀ, ਤੁਸੀਂ ਜਿੱਦਾਂ ਆਖੋਗੇ ਨਾ ਮੈਂ ਉਦਾਂ ਕਰੂੰਗੀ ਮੰਮੀ, ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗੀ।
ਪਾਣੀ ਦਿਓ ਹਾਂ ਯਾਰ, ਬੜੀ ਗਰਮੀ ਦੇ ਬਾਹਰ ਬੜੀ ਸਮੈਲ ਆਣ ਡਈ ਹੈ। ਕੀ ਬਣਾਇਆ ਜੇ?
ਪਕੌੜੇ।
ਹਾਂ, ਪਕੌੜੇ ਬਣਾਏ ਆ?
ਆਹੋ, ਭਾਜੀ ਤੇਰਾ ਕਹਿੰਦਾ ਸੀ ਮੇਰੇ ਪਕੌੜੇ ਖਾਣ ਨੂੰ ਦਿਲ ਕਰਦਾ ਤੇ ਫਿਰ ਮੈਂ ਬਣਾ ਲਏ।
ਏਦਾਂ ਕਰੋ ਫਿਰ ਮੈਨੂੰ ਵੀ ਗਰਮ ਗਰਮ ਦੇ ਦਿਓ, ਨਾਲੇ ਚਾਹ ਲੈ ਆਇਓ, ਭੁੱਖ ਬੜੀ ਲੱਗੀ ਮੈਨੂੰ।
ਆਵੇ ਮੈਂ ਨਾ ਹੁਣ ਰਾਤ ਦਾ ਰੋਟੀ ਪਾਣੀ ਬਣਾ ਲਵਾਂ, ਨਾਲੇ ਭਾਂਡੇ ਮਾਂਜਣ ਵਾਲੇ ਪਏ ਆ ਪਏ ਪਕੌੜੇ ਤੇ ਉਹ ਤੇਲ ਕੜਾਈ ਦੇ ਵਿੱਚ ਹੀ ਆ, ਪਕੌੜੇ ਗਰਮ ਕਰ ਲਓ ਤੇ ਖਾ ਲਓ।
ਹੱਦ ਹੋ ਗਈ ਹੈ ਯਾਰ, ਪਕੌੜੇ ਜੇ ਮੈਂ ਗਰਮ ਕਰਕੇ ਖਾਣੇ ਹੁੰਦੇ ਤੇ ਮੈਂ ਬਾਜ਼ਾਰੋਂ ਨਹੀਂ ਖਾਣੇ?
ਤੇ ਮੈਂ ਹੁਣ ਦੁਪਹਿਰ ਦੇ ਕੱਢ ਕੇ ਰੱਖੇ ਆ ਨਾ। ਤੇ ਤੁਸੀਂ
ਤਾਂ ਤੁਸੀਂ ਵੇਟ ਕਰ ਲੈਂਦੇ। ਹਾਂ, ਮੈਂ ਆ ਹੀ ਜਾਣਾ ਸੀ, ਤੁਹਾਨੂੰ ਪਤਾ ਤੇ ਹੈ ਇੰਨੇ ਟਾਈਮ ਤੇ ਆਈ ਨਹੀਂ, ਨਾਲੇ ਚਾਹ ਪੀ ਲੈਣੀ ਸੀ ਤੇ ਨਾਲੇ ਮੈਂ ਪਕੌੜੇ ਖਾ ਲੈਣੇ ਸੀ।
ਮੈਂ ਕਿਹਾ ਸੀ ਤੇਰੇ ਭਾਜੀ ਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਵੀ ਚੱਲ ਕੋਮਲ ਆ ਜਾਂਦੀ ਤੇ ਫਿਰ ਕੱਢ ਲੈਨੇ ਹੁਣੇ ਪਕੌੜੇ ਮੰਗੇ। ਮੰਮੀ ਕਹਿੰਦੇ ਉਹਦਾ ਦਿਲ ਕਰਦਾ ਤੂੰ ਕੱਢ ਪਕੌੜੇ, ਕੋਈ ਨਹੀਂ ਕੋਮਲ ਹੁਣੇ ਗਰਮ ਕਰਕੇ ਖਾ ਲੈਣਗੇ, ਤੇ ਖਾ ਲਓ ਨਾ ਗਰਮ ਕਰਕੇ।
ਹਾਂ, ਮੰਮੀ ਨੂੰ ਤੇ ਸਬਰ ਹੀ ਨਹੀਂ ਨਾ ਹੈਗਾ, ਕਿਸੇ ਹੋਰ ਦੀ ਵੀ ਵੇਟ ਕਰ ਲੇ ਬੰਦਾ।
ਨਾਲੇ ਮੈਂ ਹੋਰ ਕੰਮ ਕਰਨੇ ਆ, ਆ ਕੜਾਈ 'ਚ ਤੇਲ ਪਿਆ ਹੀ ਆ ਤੇ ਇਹ ਤੇਲ ਇੱਥੇ ਆ ਧਰ, ਇੰਡਕਸ਼ਨ ਬਾਲ ਵਿੱਚ ਪਕੌੜੇ ਪਾ, ਗਰਮ ਕਰ ਤੇ ਚਟਨੀ ਉਹ 'ਚ ਪਈ ਤੇ ਖਾ ਲਓ। ਕਿੰਨਾ ਕੁ ਟਾਈਮ ਲੱਗਣਾ, ਕੱਢੇ ਕਢਾਏ ਪਕੌੜੇ ਮਿਲ ਗਏ, ਹੋਰ ਕੀ ਚਾਹੀਦਾ ਵਾ?
ਟਾਈਮ ਦੀ ਗੱਲ ਨਹੀਂ, ਤੁਹਾਨੂੰ ਪਤਾ ਨਹੀਂ ਹੈ ਮੈਂ ਡਿਊਟੀ ਤੇ ਆਈ ਆ, ਥੱਕੀ ਹਾਰੀ ਹੁੰਨੀ ਆ, ਤੇ ਤੁਸੀਂ ਮੈਨੂੰ ਕਹਿਣ ਡੇ ਆਪ ਆ ਕੇ ਕਰ ਲੈ।
ਵੇ ਕੋਮਲ, ਜੇ ਤੁਸੀਂ ਡਿਊਟੀ ਤੋਂ ਆਈ ਆ ਨਾ ਥੱਕੀ ਹਾਰੀ ਆ, ਮੈਂ ਕਿਹੜਾ ਘਰ ਰੈਸਟ ਤੇ ਬੈਠੀ ਰਹਿਣੀ? ਸਾਰਾ ਦਿਨ ਕੰਮ, ਸਾਰਾ ਦਿਨ ਕੰਮ, ਕੰਮ ਇੱਕੋ ਜਿਹਾ ਹੀ ਆਪਾਂ ਦੋਵਾਂ ਭੈਣਾਂ ਨੂੰ ਪੈਂਦਾ ਵਾ, ਕੋਈ ਗੱਲ ਨਹੀਂ ਐਡਜਸਟਮੈਂਟ ਕਰਨੀ ਪੈਂਦੀ ਆ।
ਓ ਯਾਰ, ਘਰ ਦੇ ਕੰਮ 'ਚ ਤੇ ਬਾਹਰ ਡਿਊਟੀ ਵਾਲੇ 'ਚ ਬੜਾ ਫਰਕ ਹੈ। ਮੈਂ ਸਾਰੇ ਦਿਨ ਖੜੇ ਪੈਰ ਰਹਿੰਦੀ ਆ ਤੇ ਤੁਸੀਂ ਤੇ ਮਾੜਾ ਜਿਹਾ ਕੰਮ ਕੀਤਾ ਤੇ ਬੈੱਡ ਤੇ ਪੈ ਜਾਣਾ ਹੁੰਦਾ ਆ।
ਕਿੱਥੇ ਹਾਵੇ, ਹੁਣ ਫੇਰ ਛਿੰਕ ਭਾਂਡਿਆਂ ਦੀ ਭਰੀ ਪਈ ਆ।
ਮੈਂ ਨਹੀਂ ਉਹ ਆਪੇ ਕੱਢ ਕੇ ਖਾਣੇ, ਜੇ ਮੈਨੂੰ ਦੇਣੇ ਆ ਤੇ ਦੇ ਦੇ, ਨਹੀਂ ਤੇ ਮੈਂ ਬਾਜ਼ਾਰੋਂ ਮੰਗਾ ਲਾਂ।
ਭਲਾ ਕੋ ਕੋਮਲ, ਦਿਨ ਭਰ ਦਿਨ ਤੋਂ ਚਿੜਚਿੜੀ ਕਿਉਂ ਹੁੰਦੀ ਜਾਂਦੀ ਆ? ਮੈਂ ਕਦੀ ਤੈਨੂੰ ਕੰਮ ਨਹੀਂ ਕਿਹਾ, ਜੇ ਅੱਜ ਕਰ ਵੀ ਲਏਂਗੀ ਤੇ ਕਿਹੜੀ ਆਖਰ ਆਉਣ ਡਈ ਆ? ਮੈਨੂੰ ਹੋਰ ਵੀ ਕੰਮ ਬਥੇਰੇ ਆ ਹਜੇ। ਮੈਂ ਬਾਹਰ
ਹੱਦ ਆ, ਹੋਰ ਨਾ ਤਾਂ ਬੜਾ ਤੁਹਾਨੂੰ ਧਿਆਨ ਹੈ ਤੇ ਤੁਹਾਨੂੰ ਆਪਣੀ ਭੈਣ ਦਾ ਨਹੀਂ ਧਿਆਨ।
ਉੱਤੋਂ ਰਾਤ ਪੈਣ ਡਈ, ਹਜੇ ਬਾਹਰ ਕੱਪੜੇ ਸਾਰੇ ਖਿਲਰੇ ਪਏ, ਮੈਂ ਲਾਹ ਕੇ ਲਿਆਉਣੇ ਆ। ਛੱਤ ਤੇ ਬੈੱਡ ਸ਼ੀਟਾਂ ਪਈਆਂ ਧੋਤੀਆਂ।
ਅੱਗੋਂ ਬਹਾਨੇ ਸੁਣਾਈ ਜਾਓ, ਓਦਾਂ ਹੀ ਤੁਹਾਡਾ ਮਨ ਹੀ ਨਹੀਂ ਕਰਦਾ ਵੀ ਮੈਨੂੰ ਖਵਾ ਦੇ ਕੁਛ। ਹਾਂ,
ਚੱਲ ਕੋਈ ਨੀ, ਕਰ ਲਈ ਪਕੌੜੇ ਗਰਮ ਤੇ ਮੈਂ ਚੱਲੀ ਬੈੱਡ ਸ਼ੀਟਾਂ ਲਾਹ ਲਿਆਵਾਂ ਛੱਤ ਤੋਂ ਪਹਿਲਾਂ, ਭਾਂਡੇ ਵਿੱਚੇ ਹੀ ਛੁੱਟ ਗਏ ਮੇਰੇ।
ਗਰਮ ਕਰਕੇ ਖਾ ਲੈ।
ਕਿੱਦਾਂ ਸੜੀ ਪੈਣ ਡਈ ਹੈ ਮੈਨੂੰ। ਆਹੇ ਪਕੌੜੇ ਗਰਮ ਕਰਕੇ ਖਾ ਲਾ। ਆਹ ਖਾਵਾਂ, ਮੈਂ ਵੀ ਨਹੀਂ ਖਾਂਦੀ ਹੁਣ। ਅੰਤਰੀ ਨੇ ਆਉਂਦੇ ਮੈਨੂੰ ਸਾੜ ਕੇ ਰੱਖ ਛੜਿਆ। ਇਹ ਵੀ ਇੰਨਾ ਵਰਗੀ ਹੋਈ ਜਾਂਦੀ ਹੈ, ਪਤਾ ਨਹੀਂ ਕੀ ਬਿਮਾਰੀ ਪੈ ਜਾਂਦੀ ਇਹਨੂੰ। ਪਕੌੜੇ ਪਤਾ ਨਹੀਂ ਕਿਹੜੇ ਖਾਦੇ ਨੇ, ਮੈਨੂੰ ਲੱਗਦਾ ਭੰਗ ਵਾਲੇ ਖਾਦੇ ਨੇ, ਇਹਨੂੰ ਤਾਪ ਚੜਿਆ ਪਿਆ। ਪਾਣੀ ਵੀ ਗਰਮ ਫੜਾ ਗਈ ਹੈ ਮੈਨੂੰ। ਲੈ ਮੈਂ ਆਪੇ ਸ਼ੇਕ ਬਣਾ ਕੇ ਪੀਨੀ ਆ। ਬੜਾ ਹੀ ਆ ਹੁਣ, ਬਹੁਤ ਪੈ ਗਿਆ। ਮੈਂ ਤੇ ਪੀਵਾਂ ਪਹਿਲਾਂ ਗਰਮੀ ਸ਼ੇਕ, ਤੇ ਠੰਡੀ ਹੋਵਾਂ, ਫਿਰ ਠੰਡੇ ਦਿਮਾਗ ਨਾਲ ਸੋਚਦੀ ਇਹਨਾਂ ਦਾ ਕਰਨਾ ਕੀ ਹੈ। ਇਹਨੇ ਤੇ ਬਹੁਤੀ ਜਾਨ ਦੁਖੀ ਕੀਤੀ ਹੈ। ਜੇ ਮੈਂ ਨਾ ਸਿੱਧੇ ਮੱਥੇ ਹੋਈ ਨਾ, ਤੇ ਮਾਸੀ ਨੇ ਵੀ ਮੈਨੂੰ ਕਹਿਣਾ ਕਿ ਤੂੰ ਪਹਿਲਾਂ ਰਿਸ਼ਤਾ ਲੈ ਗਈ ਸੀ ਝੋਲੀ ਪਵਾ ਕੇ। ਤੇ ਜੇ ਮਾਤਾ ਦੀ ਗੱਲ ਆਈ, ਉਹਨੇ ਵੀ ਕਹਿ ਦੇਣਾ ਤੂੰ ਨੌਕਰੀ ਦਾ ਹੰਕਾਰ ਕਰਦੀ ਹੈ। ਹੁਣ ਨਾ ਕੋਈ ਦਿਮਾਗ ਲਾਉਣਾ ਹੀ ਪੈਣਾ ਮੈਨੂੰ, ਏਦਾਂ ਨਹੀਂ ਗੱਲ ਬਣਦੀ ਸਿੱਧੇ ਤਰੀਕੇ ਨਾਲ। ਹੁਣ ਟੇਢੀ ਹੋਣਾ ਹੀ ਪੈਣਾ, ਫੇਰ ਹੀ ਬਣੂ ਗੱਲ। ਲੈ ਮਣਾ, ਮੈਂ ਤੇ ਪੀਵਾਂ ਸ਼ੇਕ ਠੰਡਾ ਠੰਡਾ ਤੇ ਨਾਲੇ ਹੋਵਾਂ ਠੰਡੀ। ਇੰਨੀ ਗਰਮੀ ਹੈ ਨਾ, ਦਿਮਾਗ ਨੂੰ ਕਿਤੇ ਠੰਡ ਪਊਗੀ। ਇਹਨਾਂ ਨੂੰ ਤੇ ਨਾ ਮੈਂ ਸਵਾਰਦੀ ਆ। ਹੁਣ ਨਾ ਇਹ ਹੱਦਾਂ ਟੱਪਣ ਲੱਗ ਪਈ ਹੈ। ਪਹਿਲਾਂ ਤਾਂ ਠੀਕ ਸੀ, ਹੁਣ ਹੀ ਇਹਨੂੰ ਕੀ ਹੋਇਆ ਵਾ? ਪਤਾ ਨਹੀਂ ਕਿਹਦੀ ਸ਼ਹਿ ਚ ਆਉਣ ਡਈ। ਸਵੇਰੇ ਪਕੌੜੇ ਬਣਾ ਕੇ ਖਾ ਲਏ, ਮੈਨੂੰ ਦਿੱਤੇ ਤੱਕ ਨਹੀਂ। ਜੇ ਮੈਂ ਮੰਗ ਲਏ ਤਾਂ ਕਿੱਦਾਂ ਅੱਗੋਂ ਮੈਨੂੰ ਟੁੱਟ ਕੇ ਪੈ ਗਈ ਹੈ। ਕੋਈ ਤਾਂ ਗੱਲ ਹੈਗੀ ਏ ਜਿਹੜਾ ਇਹਨੂੰ ਉਂਗਲਾਂ ਦੇਣ ਡਿਆ। ਕੋਈ ਨੀ, ਮੈਂ ਵੇਖਦੀ ਆ, ਇਹਦਾ ਵੀ ਲਾਉਣੀ ਆ ਹਿਸਾਬ। ਇਹਨੂੰ ਹੁਣ ਭੁੱਲਦਾ ਜਾਂਦਾ ਨਾ ਕਿ ਇੱਥੇ ਲੈ ਕੇ ਕੌਣ ਇਹਨੂੰ ਆਇਆ ਆ। ਉੱਥੇ ਮਰਦੀ ਫਿਰਦੀ ਸੀ ਭੁੱਖੀ, ਤੇ ਆਣ ਕੇ ਹੁਣ ਰਾਤ ਚ ਤੇ ਕਰਦੀ ਫਿਰਦੀ ਗੱਲਾਂ ਮੈਨੂੰ। ਮੈਂ ਵੀ ਸ਼ਦੈਣ ਆ, ਇਹਨੂੰ ਆਪਣੇ ਬਰੋਬਰ ਲਿਆ ਕੇ ਬਿਠਾ ਲਿਆ। ਇਹ ਹੁਣ ਭੂਏ ਚੜਨ ਲੱਗ ਪਈ ਹੈ, ਮੇਰੇ ਸਿਰ ਚੜਨ ਦੀ ਹੈ। ਇੱਕ ਗੱਲ ਇਹ ਵੀ ਹੈਗੀ ਆ, ਜੇ ਮੈਂ ਕਿਤੇ ਨਾ ਇਹਨੂੰ ਲਿਆਉਂਦੀ ਤੇ ਕੋਈ ਹੋਰ ਆ ਜਾਣੀ ਸੀ, ਤੇ ਉਹ ਪਤਾ ਨਹੀਂ ਕਿੱਦਾਂ ਦੀ ਆਉਣੀ ਸੀ। ਇਹਦਾ ਇਹ ਤੇ ਹੈ ਨਾ, ਇਹਦੇ ਮਗਰ ਨਹੀਂ ਆਉਣ ਵਾਲਾ ਕੋਈ। ਨਾਲੇ ਮੇਰੇ ਹਜੇ ਹੱਥਾਂ 'ਚ ਹੈਗੀ ਹੈ, ਇਹਨੂੰ ਕਰਨਾ ਹੀ ਪੈਣਾ ਸੂਤ। ਆ ਛੇ ਮਹੀਨੇ ਹੋ ਗਏ ਤੇ ਬੋਲੀ ਤੱਕ ਨਹੀਂ, ਜੀ ਜੀ ਕਰਦੀ ਫਿਰਦੀ ਸੀ ਮੇਰੇ ਮਗਰ ਮਗਰ। ਹੁਣ ਹੀ ਇਹਨੂੰ ਕੋਈ ਸੱਪ ਡੰਗਿਆ ਆ, ਪਤਾ ਨਹੀਂ ਕਿਹਦਾ ਪੱਠਾ ਬਹਿਣ ਡਿਆ ਈ ਇਹਨੂੰ ਚੁੱਕਣਾ ਦੇ ਦੇ ਕੇ। ਬਸ ਇਹਦਾ ਵੀ ਕੋਈ ਹਾਲ ਨਹੀਂ।
ਗੁਰਮੀਤ,
ਆ ਗਿਆ ਈ ਆ।
ਗੁਰਮੀਤ, ਕੋਮਲ, ਗੁਰਮੀਤ ਕਿੱਥੇ ਗਈ ਆ?
ਪਤਾ ਨਹੀਂ ਭਾਜੀ, ਮੈਨੂੰ ਕੀ ਪਤਾ ਹੋਇਆ ਉਹਦਾ।
ਕੀ ਗੱਲ ਹੋਈ ਆ ਤੈਨੂੰ? ਬੜਾ ਗੁੱਸੇ 'ਚ ਬੈਠੀ ਆ।
ਗੁੱਸਾ ਨਹੀਂ, ਆਉਂਦੇ ਹੀ ਪਾਣੀ ਮੰਗਿਆ ਸੀ ਤੇ ਐ ਮੈਨੂੰ ਗੱਲ ਤੋੜ ਕੇ ਮਾਰੀ ਇਹਨੇ।
ਕੌਣ, ਗੁਰਮੀਤ ਨੇ?
ਹੋਰ ਕੀ, ਮੈਂ ਤੇ ਪਾਣੀ ਦਾ ਗਲਾਸ ਮੰਗਿਆ ਨਾ ਮੈਂ ਕੋਈ ਗੱਲ ਕੀਤੀ ਇੰਨੀ। ਤੁਹਾਨੂੰ ਪਤਾ ਕਿੰਨਾ ਸੇਕ ਆ ਬਾਹਰ, ਤੁਸੀਂ ਵੀ ਤੇ ਆਏ ਹੋ ਬਾਹਰੋਂ।
ਨਹੀਂ, ਬਾਹਰੋਂ ਮੈਂ ਤਾਂ ਹੀ ਤੇ ਮੈਂ ਵੀ ਤੇ ਪਾਣੀ ਮੰਗਣ ਲੱਗਾ ਸੀ, ਮੈਂ ਕਿਹਾ ਮੈਨੂੰ ਪਾਣੀ ਲਿਆ ਕੇ ਦੇ।
ਮੈਂ ਤੇ ਆਣ ਕੇ ਪਾਣੀ ਮੰਗਿਆ ਤੇ ਮੈਨੂੰ ਅੱਗੋਂ ਇੰਨੀਆਂ ਗੱਲਾਂ ਸੁਣਾਤੀਆਂ ਕਿ ਆਪੇ ਫੜ ਕੇ ਪੀ ਲੈ, ਇਹ ਆ ਉਹ ਆ, ਮੈਂ ਆਹ ਕਰਨ ਲੱਗੀ ਆ, ਮੈਂ ਉਹ ਕਰਨ ਲੱਗੀ ਆ। ਮੈਂ ਕੀ ਇਹਦਾ ਦੱਸ ਮਾੜਾ ਕਰਤਾ ਆ?
ਨਹੀਂ ਤੇ ਉਹਨੇ ਤੇ ਬੋਲਣ ਦੀ ਹਿੰਮਤ ਕਿੱਦਾਂ ਪਈ ਏਦਾਂ? ਦੱਸ ਭਲਾ ਵੀ ਤੈਨੂੰ ਪਾਣੀ ਜਦੋਂ ਬਾਹਰੋਂ ਬੰਦਾ ਕੰਮ ਕਰਕੇ ਆਉਂਦਾ, ਉਹਨੂੰ ਪਾਣੀ ਤੇ ਦੇਣਾ ਹੀ ਪੈਣਾ ਵਾ। ਹੁਣ ਮੈਂ ਆਇਆ ਤੇ ਮੈਂ ਵੀ ਤੇ ਪਾਣੀ ਮੰਗਣ ਹੀ ਦਿਆਂ ਵਾ।
ਹੋਰ ਕੀ, ਮੈਂ ਤਾਂ ਸਗੋਂ ਇੰਨੇ ਪਿਆਰ ਨਾਲ ਬੋਲਣ ਡਈ ਸੀ ਉਹਦੇ ਨਾਲ। ਮੇਰੀ ਗੱਲ ਸੁਣੋ ਹਾਂ, ਤੁਹਾਡਾ ਮੈਂ ਰਿਸ਼ਤਾ ਕਰਾਇਆ ਸੀ ਤੇ ਕੁਝ ਮਾੜਾ ਕੀਤਾ? ਇੰਨੀ ਵਧੀਆ ਤੁਹਾਨੂੰ ਜਨਾਨੀ ਲਿਆ ਕੇ ਦਿੱਤੀ ਸੀ।
ਨਹੀਂ ਨਹੀਂ, ਮੈਂ ਤੈਨੂੰ ਕਦੋਂ ਕਹਿਣ ਦਿਆਂ ਵਾਂ?
ਆਹੋ, ਤੇ ਮੈਂ ਤਾਂ ਸਗੋਂ ਲਿਆਈ ਸੀ ਕਿ ਮੇਰੀ ਭੈਣ ਆ, ਰਲ ਮਿਲ ਕੇ ਰਵਾਂਗੇ, ਚੱਲ ਹੱਸ ਖੇਡਦੀਆਂ ਰਵਾਂਗੀਆਂ। ਇਹ ਤੇ ਪਤਾ ਨੀ ਕੀ ਤਪਸ ਪਈ ਰਹਿੰਦੀ ਐ ਇਹਨੂੰ, ਮੇਰੇ ਨਾਲ ਲੜਨ ਹੀ ਲੱਗ ਪੈਂਦੀ ਏ। ਇੰਨੇ ਮੈਂ ਤੁਹਾਡੇ ਹੱਥੀਂ ਵਿਆਹ ਕਰਕੇ ਇੰਨੇ ਚਾਅ ਕੀਤੇ ਨੇ, ਇਹ ਮੇਰੇ ਗੱਲ ਪੈਣ ਡਈ ਏ, ਜਿੱਦਾਂ ਮੈਂ ਪਤਾ ਨੀ ਇਹਨੂੰ ਕੀ ਮਾੜਾ ਕਰਤਾ ਆ।
ਤੇ ਕੀ ਦਿਮਾਗ ਖਰਾਬ ਕੀ ਹੋ ਗਿਆ? ਹੁਣ ਵੀ ਮੈਂ ਕਦੋਂ ਦਾ ਆਇਆ ਵੇਲਾ, ਇਹਨੂੰ ਇਹ ਨਹੀਂ ਪਤਾ ਹੈਗਾ ਵੀ ਮੈਂ ਪਾਣੀ ਦੇਣਾ ਜਾ ਕੇ ਬੰਦੇ ਨੂੰ, ਜਾਂ ਬਾਹਰੋਂ ਆਇਆ ਬੰਦਾ ਕੋਈ ਪੁੱਛ ਗਿੱਛ ਕਰਨੀ ਆ ਵੀ ਕੀ ਗੱਲ ਆ, ਕੋਈ ਪਾਣੀ ਚਾਹ ਪਾਣੀ ਪੀਣਾ ਕਿ ਨਹੀਂ ਪੀਣਾ। ਉਹਨੂੰ ਕੋਈ ਦਿਮਾਗ ਹੀ ਖਰਾਬ, ਪਤਾ ਨਹੀਂ ਕਿੱਥੇ ਵਰਤੀ ਰਹਿੰਦੀ ਆ। ਗਈ ਕਿੱਥੇ ਹੋਣੇ?
ਮੈਨੂੰ ਨੀ ਪਤਾ, ਪਤਾ ਨੀ ਕਿਹੜੀਆਂ ਹਵਾਵਾਂ ਚ ਉੱਡੀ ਫਿਰਦੀ ਏ, ਕੋਈ ਪੁੱਛਦੀ ਕਿਛਦੀ ਨੀ ਕਿਸੇ ਨੂੰ ਘਰ 'ਚ। ਮੈਂ ਤੇ ਕਹਿੰਨੀ ਆ ਵੀ ਚੱਲ ਰਹਿਣ ਦੇ ਮਣਾ, ਕੀ ਗੱਲ ਕਰਨੀ ਕੀ ਗੱਲ ਕਰਨੀ, ਪਰ ਇਹ ਤੇ ਮੈਨੂੰ ਹੀ ਮਾ- ਮਾਰਨ ਨੂੰ ਫਿਰਦੀ ਅੰਦਰੋਂ ਅੰਦਰ ਹੀ।
ਕੋਈ ਗੱਲ ਨਹੀਂ, ਇਹਦੇ ਮੈਂ ਦੇਖਦਾ ਫਿਰ।
ਉਹ ਭਾਜੀ ਮੇਰੀ ਗੱਲ ਸੁਣਿਓ, ਐਵੇਂ ਕੁੱਟੇ ਹੋਣਾ, ਇਹਦੇ ਵਿਚਾਰੀ ਦੇ ਬਾਅਦ ਮਗਰ ਵੀ ਨਹੀਂ ਆਉਣਾ ਕਿਸੇ ਨੇ, ਫੇਰ ਮੈਨੂੰ ਹੀ ਗੱਲ ਕਰਨੀ ਪੈਣੀ ਹੈ, ਨਾਲੇ ਮੰਮੀ ਨੂੰ ਵੀ ਨਹੀਂ ਇਹਨੇ ਦੱਸਣਾ ਹੈਗਾ, ਸਾਰਾ ਬਾਅਦ ਚ ਮੈਨੂੰ ਸਾਂਭਣਾ ਪੈਣਾ ਵਾ।
ਚੱਲ ਕੋਈ ਗੱਲ ਨਹੀਂ ਆ, ਇਸੇ ਗੱਲੋਂ ਆਂਦੇ ਨਾ।
ਰਹਿਣ ਦੋ। ਓਦਾਂ ਮੈਨੂੰ ਪਤਾ ਤੁਹਾਡੇ ਗੁੱਸੇ ਦਾ, ਤੁਹਾਨੂੰ ਗੁੱਸਾ ਤੇ ਬੜਾ ਆਉਂਦਾ ਹੁਣ, ਪਰ ਕਰੀਏ ਕੀ, ਹੈ ਮੋਟੇ ਦਿਮਾਗ ਦੀ ਏ, ਇਹਨੂੰ ਅਕਲ ਉਕਲ ਹੈ ਨਹੀਂ ਏ ਮਾਸਾ।
ਇਹੋ ਹੀ ਤੇ ਗੱਲ ਵਾ, ਤੇਰੇ ਤੇ ਉਹਦੇ ਬੜਾ ਫਰਕ ਹੈਗਾ ਨਾ, ਤਾਂ ਹੀ ਕਰਕੇ ਤੂੰ ਸਿਆਣੀ ਆ, ਸਿਆਣੀ ਫਿਰ ਵੀ ਗੱਲ ਕਰਤੀ ਆ ਵੀ ਚੱਲ ਕੋਈ ਗੱਲ ਨਹੀਂ, ਨਾ ਕੁਝ ਕਿਉਂ ਨਹੀਂ ਤੇ ਹੋਰ ਹੁੰਦਾ ਤੇ ਕੋਈ ਕਹਿਣਾ ਸੀ ਵੀ ਕੁੱਟ ਲੋ ਜਾ, ਕੋਈ ਗੱਲ ਨਹੀਂ ਆ। ਕੋਈ ਨਹੀਂ, ਮੈਂ ਮੂੰਹ ਨਾਲ ਸਮਝਾਉਣਾ ਇਹਨੂੰ ਥੋੜਾ ਬਹੁਤਾ, ਕੋਈ ਗੱਲ ਨਹੀਂ।
ਹਾਂ ਆਹੋ ਮੂੰਹ ਨਾ ਬਸ ਧਿਆਨ ਨਾਲ ਥੋੜਾ ਜਿਹਾ।
ਤੂੰ ਮੈਨੂੰ ਇੱਥੇ ਟੱਕਰ ਗਈ ਆ। ਮੇਰੀ ਗੱਲ ਸੁਣ, ਤੂੰ ਕੋਮਲ ਨੂੰ ਕਿੱਦਾਂ ਮਾੜਾ ਚੰਗਾ ਬੋਲਣ ਡਈ ਆ? ਤੇਰਾ ਦਿਮਾਗ ਹਿੱਲਿਆ ਵਾ?
ਮੈਂ ਤੇ ਦੀਦੀ ਨੂੰ ਕੁਛ ਨਹੀਂ ਬੋਲਿਆ।
ਨਹੀਂ ਤੇ ਜੇ ਉਹ ਬਾਹਰੋਂ ਆਈ ਆ ਵਿਚਾਰੀ ਤੇ ਪਾਣੀ ਉਹਨੂੰ ਪਿਉਣਾ ਨਹੀਂ, ਕੀ ਗੱਲ?
ਤੇ ਮੈਂ ਪਾਣੀ ਤੇ ਪਿਆਇਆ।
ਪਾਣੀ ਕਿਹਨੂੰ ਪੁੱਛਣਾ ਦੱਸ ਮੈਨੂੰ ਪਹਿਲਾਂ ਹੈ? ਹੁਣ ਵੀ ਮੈਂ ਤੈਨੂੰ ਕਦੋਂ ਦਾ ਆਵਾਜ਼ਾਂ ਮਾਰਨ ਦਿਆ ਵਾਂ, ਗੁਰਮੀਤ ਆ ਗੁਰਮੀਤ ਗੁਰਮੀਤ, ਤੂੰ ਕਿੱਥੇ ਗਈ ਦੱਸ ਮੈਨੂੰ ਪਹਿਲਾਂ ਹੈ?
ਤੇ ਮੈਂ ਮੈਂ ਬ- ਉੱਤੇ ਬੈੱਡ ਸ਼ੀਟ ਸੁੱਕਣੇ ਪਾਈ, ਸਟੈਂਡ ਤੇ ਥੋੜਾ ਇਹਨੇ ਪੈਣਾ ਸੀ।
ਅੱਛਾ, ਉਹ ਕੋਠੇ ਤੇ ਬੈਠ ਸੀ, ਤੂੰ ਲੈਣ ਗਈ ਹੈ ਨਾ?
ਤੇ ਮੈਂ ਹੀ ਜਾਣਾ ਸੀ, ਹੋਰ ਕਿੰਨੇ ਜਾਣਾ ਸੀ?
ਮੰਮੀ ਕਿੱਥੇ ਸੀ? ਮੰਮੀ ਨੂੰ ਕਹਿਣਾ ਸੀ, ਰੁਪਿੰਦਰ ਨੂੰ ਕਹਿੰਦੀ ਲੈ ਆਉਂਦੀ ਜਾ ਕੇ।
ਮੰਮੀ ਆ ਮੈਂ ਬਾਹਰ ਸਬਜ਼ੀ ਚੋਂ ਘਾਹ ਬੂਟ ਪੁੱਟਣ ਡਈ, ਤੁਸੀਂ ਨੀ ਵੇਖੀ?
ਤੇ ਮੰਮੀ ਲੈ ਆਉਂਦੀ ਆਪੇ ਜਾ ਕੇ, ਤੂੰ ਜ਼ਰੂਰੀ ਲੈਣ ਜਾਣਾ ਸੀ ਦੱਸ ਮੈਨੂੰ ਪਹਿਲਾਂ ਹੈ?
ਕੀ ਹੋ ਗਿਆ ਵਾ ਤੁਹਾਨੂੰ? ਤੁਸੀਂ ਤੇ ਤਾਂ ਕਦੀ ਗੁੱਸੇ 'ਚ ਆਏ ਨਹੀਂ ਹੈਗੇ, ਫੇਰ ਉਹ ਗੱਲ।
ਤੇਰੀਆਂ ਹਰਕਤਾਂ ਤੋਂ ਆਉਂਦੇ ਆ ਗੁੱਸੇ ਚ। ਮੈਨੂੰ ਘੰਟਾ ਹੋ ਗਿਆ ਰੌਲਾ ਪਾਉਂਦੇ ਨੂੰ ਵੀ ਮੈਨੂੰ ਪਾਣੀ ਲਿਆ ਕੇ ਦੇ, ਪਾਣੀ ਲਿਆ ਕੇ ਦੇ, ਤੈਨੂੰ ਇਹ ਨਹੀਂ ਪਤਾ ਹੈਗਾ ਉਹ ਬੰਦਾ ਬਾਹਰੋਂ ਆਇਆ ਤੇ ਪਾਣੀ ਲਿਆ ਕੇ ਦੇਣਾ ਉਹਨੂੰ।
ਤੇ ਚਲੋ ਨਾ ਗੁੱਸੇ 'ਚ ਆਓ, ਤੁਹਾਨੂੰ ਪਾਣੀ ਪਿਆਉਣੀ ਆ।
ਹਾਂ, ਹੁਣ ਪਾਣੀ ਪੀਣਾ ਮੈਂ ਤੇਰਾ, ਪਾਣੀ ਪਿਆਉਂਦੀ ਆ। ਨਾਲੇ ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਦੱਸਾਂ ਇੱਕੋ ਗੱਲ ਸਵਾਦ ਦੇ ਨਾਲ, ਥੋੜਾ ਤਮੀਜ਼ ਨਾਲ ਬੋਲਿਆ ਕਰ ਉਹਦੇ ਨਾਲ।
ਕੀ ਹੋ ਤੁਹਾਨੂੰ ਕੋਮਲ ਨੇ ਕੁਛ
ਤੈਨੂੰ ਆ ਰਾਜ ਭਾਗ ਮਿਲਣਾ ਨਹੀਂ ਸੀ ਜਿਹੜਾ ਉਹਨੇ ਦਵਾਤਾ ਤੈਨੂੰ, ਗੱਲਾਂ ਕਰਦੀ ਆ।
ਕੋਮਲ ਨੇ ਕੁਛ ਆ ਤੁਸੀਂ ਬੋਲਣ ਡਏ ਹੋ?
ਤੇ ਹੋਰ ਕਿਤੇ ਬੋਲਣਾ ਵਾ? ਨਾਲੇ ਨਾ ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਨਾ ਕਰਿਆ ਕਰ, ਤੈਨੂੰ ਦੱਸਾਂ ਮੈਂ ਤੈਨੂੰ। ਜਾ ਕੇ ਆਪਣਾ ਕੰਮ ਕਰ, ਮੈਂ ਆਪੇ ਪੀ ਲੂੰਗਾ ਪਾਣੀ, ਤੇਰੇ ਪਾਣੀ ਦੀ ਲੋੜ ਨਹੀਂ ਹੈਗੀ ਮੈਨੂੰ। ਬਕਵਾਸ ਕਿੱਡਾ ਕਰਦੀ ਆ।
ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਇਹ ਕਿੱਦਾਂ ਬੋਲਣ ਡਏ ਅੱਜ ਇੰਨਾ ਗੁੱਸੇ 'ਚ? ਮੈਂ ਤਾਂ ਕਦੀ ਇਹਨਾਂ ਨੂੰ ਗੁੱਸੇ 'ਚ ਵੇਖਿਆ ਹੀ ਨਹੀਂਗਾ। ਤੈਨੂੰ ਰਾਜ ਭਾਗ ਮਿਲਿਆ, ਇਹ ਗੱਲ ਕਿੱਥੋਂ ਨਿਕਲ ਆਈ ਇਹਨਾਂ ਦੇ ਮੂੰਹੋਂ? ਇਹ ਤੇ ਆਂਦੇ ਹੁੰਦੇ ਸੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅੱਜ ਇਹਨਾਂ ਨੇ ਮੈਨੂੰ ਪੇਕਿਆਂ ਦਾ ਮਿਹਣਾ ਮਾਰਤਾ। ਕੋਮਲ ਨੂੰ ਪਾਣੀ ਨਹੀਂ ਫੜਾਇਆ। ਕਿਉਂ ਨਹੀਂ ਪਾਣੀ ਫੜਾਇਆ? ਮੈਂ ਤਾਂ ਰਸੋਈ 'ਚ ਖਲੋਤੀ ਨੂੰ ਉਹਨੂੰ ਪਾਣੀ ਪਿਆਇਆ ਵਾ। ਮੈਨੂੰ ਉਮੀਦ ਨਹੀਂ ਹੈਗੀ ਇਹੋ ਜਿਹੀਆਂ ਗੱਲਾਂ ਕਰਨਗੇ। ਹਾਏ ਰੱਬਾ, ਕੀ ਹੋਣ ਲੱਗ ਪਿਆ ਮੇਰੇ ਨਾਲ? ਜਿਹੜੀ ਗੱਲ ਦਾ ਡਰ ਸੀ ਕਿਤੇ ਉਹ ਹੀ ਨਾ ਹੋ ਜੇ। ਮੰਮੀ ਨੂੰ ਦੱਸਦੀ ਫੋਨ ਕਰਕੇ।